श्री गुरु रामदास जी के पिता जी, नाम जी।, ना ना जी, जी ना। का नाम की बाबा बा साहब बा बाबा जी ठीक है श्री गुरु रामदास जी माता जी के नाम

ਉੱਥੇ ਬੋਲੋ ਕਿਉਂ ਕਿ ਇੰਦੀ ਬਾਕੀ ਕਿਹਦੀ ਲੰਮੀ ਇਹ ਲੋ ਹਾਂ ਮੇਸਸ ਹਾਂਜੀ ਗੁਰੂ ਰਾਮਦਾਸ ਜੀ ਦਾ ਵਿਆਹ ਕਿੰਨੀ ਉਮਰ ਦੇ ਵਿੱਚ ਹੋਇਆ 19 ਸਾਲ ਦੀ ਉਮਰ ਇਦਾਂ ਜਿਵੇਂ ਕਿ ਗੁਰੂ ਰਾਮਦਾਸ ਦਾ ਵਿਆਹ 19 ਸਾਲ ਦੀ ਉਮਰ ਵਿੱਚ ਹੋਇਆ ਉਹ ਜੋ ਪੂਰਾ ਆਨਸਰ

ਇਹ ਤਰ੍ਹਾਂ ਦੇ ਕਾਰੀਗਰਾਂ ਨੂੰ ਲੱਗਿਆ ਹਮਸਾਬਤ ਸੈਸ਼ਨ ਨਾਲ। ਉਹ ਬਹੁਤ ਤਰ੍ਹਾਂ ਦੇ। ਪੋਲਿਆ ਤਰ੍ਹਾਂ ਦੇ ਕਾਰੀਗਰ ਜੀ ਹਮਸਾਬਤ ਸਾਹਿਬ ਜੀ ਵਿਆਹ ਦਾ ਜੀ ਆਮਦਾ ਜੀ। ਆਮਦਾ ਸਾਹਿਬ ਜੀ ਨੇ ਉਸਾ ਸੋਹ ਦੀ ਖੁਦਾਈ ਪਧੋ ਰੰਗ ਕੀਤੀ। 15 ਸਾਲ ਤੋਂ। ਜੀ ਸਾਹਿਬ ਜੀ। ਦਾ ਸਾਹਿਬ ਜੀ ਹਮਸਾਬਤ ਜੀ ਰਿਆਣੇ ਮਕਾਨ ਕਰਵਾਇਆ ਬਣਵਾਇਆ ਸੀ ਉਹ ਕੀ ਕਿਹਾ ਜਾਂਦਾ ਕਿ ਮੈਂ ਹੁਣ ਉੱਥੇ ਗੁਰਦਾ ਸਾਹਿਬ ਉਰ ਕਿ ਮਹਿਲਾ ਬੁਰਾ ਸਰ ਇਹਨਾਂ ਸਿੱਖੀ ਦੇ ਪ੍ਰਚਾਰ ਨੂੰ ਬੂਰ ਬੂਰ ਦਾ ਕਾਰਨ ਖੋਲਣ ਲਈ ਕੀ ਕੀਤਾ ਸੀ ਹੈ जी ने कितना श्री गुरु अर्जन देव साहब जी तीसरे पुत्र अर्जन देव साहब जी 这个就是大王，那是不们。